ਪੁਲਿਸ ਦੇ ਨਾਲ ਮੂੰਹ ਬੰਨ੍ਹ ਕੇ ਤੁਰਿਆ ਇਹ ਨੌਜਵਾਨ ਦੋ ਕਿੱਲੋ ਹੈਰੋਇਨ ਤੇ ਇੱਕ ਲੱਖ ਤੋਂ ਵੱਧ ਦੀ ਡਰੱਗ ਮਨੀ ਦੇ ਸਮੇਤ ਬੰਗਾ ਦੇ ਨੇੜਲੇ ਪਿੰਡ ਪੂਨੀਆਂ ਤੋਂ ਸੀਆਈਏ ਸਟਾਫ ਵੱਲੋਂ ਕਾਬੂ ਕੀਤਾ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਜਸਕਰਨ ਸਿੰਘ ਨਾਮ ਦੇ ਨੌਜਵਾਨ ਤੇ ਪਹਿਲਾਂ ਵੀ ਵੱਖੋ ਵੱਖਰੇ ਚਾਰ ਮਾਮਲੇ ਦਰਜ ਹਨ।
ਜਸਕਰਨ ਉਰਫ ਕਰਨ ਨੂੰ ਐਪਰੀਹੈਂਡ ਕੀਤਾ ਗਿਆ ਹੈ ਤੇ ਜਿਸ ਤੇ ਦੋ ਕਿੱਲੋ ਹੈਰੋਇਨ, ਇੱਕ ਮੋਬਾਈਲ ਫੋਨ, ਇੱਕ ਐਕਟਿਵਾ ਸਕੂਟੀ ਤੇ ਡਰੱਗ ਮਨੀ ਰਿਕਵਰ ਕੀਤੀ ਗਈ ਹੈ। ਇਹ ਆਪਰੇਸ਼ਨਲੀ ਸਪੈਸੀਫਿਕ ਇਨਪੁਟ ਮਿਲਣ ਦੇ ਬਾਅਦ ਟੀਮ ਸੀਆਈਏ ਨੇ ਲੈਡ ਬਾਈ ਇੰਸਪੈਕਟਰ ਸੀ ਅਵਤਾਰ, ਸੀਆਈਏ ਇੰਚਾਰਜ ਤੇ ਡੀਐਸਪੀ ਡੀ ਦੀ ਸੁਪਰਵਿਜ਼ਨ ਤੇ ਇਹਨਾਂ ਨੇ ਸਵਿਫਟਲੀ ਐਕਟ ਕਰਦੇ ਹੋਏ ਇਹਨੂੰ ਨੈਬ ਕੀਤਾ ਤੇ ਆਪਰੇਸ਼ਨਲੀ ਇਸ ਨੂੰ ਚੇਜ ਵੀ ਕਰਕੇ ਸਕਸੈਸਫੁਲੀ ਇਸ ਨੂੰ ਐਪਰੀਹੈਂਡ ਕੀਤਾ ਗਿਆ। ਤੋ ਇਸ ਦੀ ਜੋ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈ, ਇਹ ਆਪਣੇ ਕਿਸੇ ਜਬ ਇਸ ਤੇ ਪਹਿਲਾਂ ਵੀ ਚਾਰ ਪਰਚੇ ਰਜਿਸਟਰਡ ਹੈਗੇ, ਇੱਕ ਐਨਡੀਪੀਐਸ ਦਾ ਹੈਗਾ, ਇੱਕ ਅਟੈਂਪਟ ਟੂ ਮਰਡਰ ਔਰ ਆਰਮਸ ਐਕਟ ਦਾ ਹੈਗਾ, ਇੱਕ ਹੋਰ ਪਰਚਾ ਇਹਦਾ ਮੋਹਾਲੀ ਦਾ ਹੈਗਾ। ਤੋ ਉਸਦੇ ਇਹ ਬੇਲ ਤੇ ਬਾਹਰ ਆਇਆ ਆਇਆ ਹੋਇਆ ਸੀ ਤੇ ਪਹਿਲਾਂ ਵੀ ਇਹ ਜਬ ਜੇਲ੍ਹ ਤੇ ਰਿਹਾ ਹੈ ਤਾਂ ਉਸਦੇ ਜੇਲ੍ਹ ਤੇ ਹੀ ਇਨਮੇਟ ਤੇ ਕਿਸੇ ਦੇ ਕੰਟੈਕਟ ਦੇ ਥਰੂ ਹੀ ਇਹ ਆਪਰੇਟ ਕਰ ਰਿਹਾ ਸੀਗਾ। ਤੋ ਇਸਨੇ ਪਿੱਛੇ ਕਿਤਨੀ ਕਨਸਾਈਨਮੈਂਟ ਅੱਗੇ ਡਿਲੀਵਰ ਕੀਤੀ ਹੈਗੀ ਹੈ ਤੇ ਕਿਸ ਕਿਸ ਬੰਦਿਆਂ ਦਾ ਰੋਲ ਹੈਗਾ, ਉਹ ਪੁੱਛਗਿੱਛ ਜਾਰੀ ਹੈਗੀ ਹੈ। ਇਸ ਤੇ ਦੋ ਦਿਨ ਦੀ ਪੁਲਿਸ ਕਸਟਡੀ ਸਿਕਿਉਰ ਕਰਕੇ ਇਸ ਦੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਦੇਖੋ, ਫਿਲਹਾਲ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਦੋ ਹਜ਼ਾਰ ਵੀਹ 'ਚ ਜਬ ਜੇਲ੍ਹ ਗਿਆ ਸੀਗਾ, ਲੁਧਿਆਣੇ ਰਿਹਾ ਉੱਥੇ, ਤਾਂ ਉੱਥੇ ਕੰਟੈਕਟ 'ਚ ਆਇਆ ਆਪਣੇ ਉਧਰ ਜੋ ਜੇਲ੍ਹ ਇਨਮੇਟਸ ਤੇ, ਤਾਂ ਉਹਨਾਂ ਦੇ ਥਰੂ ਹੀ ਇਹ ਕੰਮ ਕਰ ਰਿਹਾ ਸੀਗਾ। But still the investigation is on operationally, ਤਾਂ ਫਿਰ ਬਾਕੀ ਜੋ ਵੀ ਚੀਜ਼ ਸਾਹਮਣੇ ਆਊਗੀ ਤਾਂ ਉਸ ਦੇ ਹਿਸਾਬ ਨਾਲ ਕਾਰਵਾਈ, ਬੈਕਵਰਡ ਫਾਰਵਰਡ ਲਿੰਕੇਜਸ ਜੋ ਵੀ ਸਾਹਮਣੇ ਆਉਂਦੇ ਕੀਤੇ ਜਾਣਗੇ।
ਸਰ, ਇਹ ਜਿਹੜਾ ਰਾਜੂ ਨਾਂ ਲਿਖਿਆ, ਇਹ ਕਿੱਥੋਂ ਦਾ ਹੈਗਾ?
ਇਹ basically since the matter is under investigation ਤਾਂ ਅਸੀਂ ਹਾਈਪੋਥੈਟੀਕਲ ਨਾਮ ਦਿੱਤਾ ਹੈਗਾ। ਤੋ ਕਿਤਨੇ ਕਿਤਨੇ ਬੰਦੇ ਇਨਵੋਲਵ ਸੀਗੇ ਜੇਲ੍ਹ ਤੇ, that is a matter of investigation. ਅਸੀਂ ਫਿਰ ਜੇਲ੍ਹ ਵਾਲੀ ਜੋ ਹੈਗੀ ਕਿਸੇ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਣਾ ਹੈਗਾ ਆ, ਉਹ ਵੀ ਦੇਖਾਂਗੇ, ਇਸ ਦੀ ਪੁੱਛਗਿੱਛ ਸਾਰੀ ਹੋ ਜਾਂਦੀ ਹੈ।
ਇਸ ਵੇਲੇ ਜੇਲ੍ਹ ਦੇ ਵਿੱਚ ਹੀ ਹੈ ਜਾਂ ਇਹ ਬਾਹਰ ਹੈ, ਜਿਹੜਾ ਕਾਲਪਨਿਕ ਨਾਮ ਲਿਖਿਆ ਹੈ?
ਹਾਂ, ਉਹ ਉਹੀ ਮੈਂ ਕਹਿ ਰਿਹਾ ਨਾ, ਹਲੇ ਤਫਤੀਸ਼ ਜਾਰੀ ਹੈਗੀ ਹੈ, ਤੋ ਜੋ ਵੀ ਫਰਦਰ ਗੱਲ ਡਿਵੈਲਪ ਹੋਊਗੀ ਇਸ ਦੀ ਡਿਟੇਲ 'ਚ ਪੁੱਛਗਿੱਛ ਦੇ ਬਾਅਦ ਹੀ ਹੋ ਸਕੂਗੀ ਕਿ ਇੱਕ ਬੰਦਾ ਹੈਗਾ ਕਿ ਹੋਰ ਵੀ ਕਿਸੇ ਬੰਦਿਆਂ ਦੀ ਇਨਵੋਲਵਮੈਂਟ ਹੈਗੀ ਹੈ, ਤੇ ਇਸੇ ਤਰ੍ਹਾਂ ਅੱਗੇ ਵੀ ਫਾਰਵਰਡ ਲਿੰਕੇਜਸ ਕਿਨ ਬੰਦਿਆਂ ਦੇ ਥਰੂ ਏਰੀਆ 'ਚ ਇਹ ਸਪਲਾਈ ਕਰਦਾ ਸੀ, ਹੈ ਨਾ।
ਜੀ।
ਤੋ ਦੋ kilo heroin is a big recovery on the part of S B S Nagar police, ਕਿ ਪੁਲਿਸ ਨੇ ਇਹਨੂੰ ਮਤਲਬ ਐਜ਼ ਏ ਬਿਗ ਅਚੀਵਮੈਂਟ ਦੇਖਦੇ ਆ ਕਿ ਪੈਡਲਿੰਗ ਦਾ ਜੋ ਕੰਮ ਕਰ ਰਹੇ ਸੀਗੇ ਉਹ ਨੈਕਸਸ ਨੂੰ ਬ੍ਰੇਕ ਕੀਤਾ ਗਿਆ ਹੈਗਾ ਕਿ ਇਹ ਇਸਦੀ ਅਰੈਸਟ ਦੇ ਬਾਅਦ ਜੋ ਹੈਗੀ ਇਹ ਕਾਫੀ ਜੋ ਹੈ ਇਸ ਦੀ ਸਪਲਾਈ ਲਾਈਨ ਜੋ ਹੈ ਕੱਟ ਹੋਊਗੀ।
ਰਾਜੂ ਤੋਂ ਰਾਜੂ ਨੂੰ ਇਹ ਪਹਿਲੀ ਕਨਸਾਈਨਮੈਂਟ ਸੀਗੀ ਜਾਂ ਪਹਿਲੇ ਵੀ ਆਈ?
ਨਹੀਂ, ਦੇਖੋ, ਓਬਵੀਅਸਲੀ ਹਾਲੇ ਤੱਕ ਜੋ ਚੀਜ਼ ਸਾਹਮਣੇ ਆਈ ਹੈ ਕਿ ਪਹਿਲਾਂ ਵੀ ਇਹਦੀ ਥਰੂ ਕੰਸਾਈਨਮੈਂਟ ਆਈ ਹੋਊਗੀ, ਬਟ ਉਹ ਪਾਰਟਿਕੂਲਰਲੀ ਉਸ ਦੇ ਥਰੂ ਆਈ ਹੈ, ਕਿਸੇ ਹੋਰ ਦੇ ਵੀ ਥਰੂ ਆਈ ਹੈ, that is a matter of investigation. ਤੋ ਅਸੀਂ ਮੰਨਦੇ ਹਾਂ ਤਫਤੀਸ਼ ਤੇ ਸਾਰੀ ਗੱਲ ਕਲੀਅਰ ਹੋ ਗਈ ਜਬ ਇਹਦੇ ਪੁੱਛਗਿੱਛ ਦੋ ਦਿਨ ਹੋਰ ਆਪਾਂ ਕਰ ਲਾਂਗੇ।
ਸਰ, ਮੁੱਢਲੀ ਪੁੱਛਗਿੱਛ 'ਚ ਕੀ ਇਹ ਸਾਹਮਣੇ ਆਇਆ ਕਿ ਇਹ ਦੋ ਕਿੱਲੋ ਜਿਹੜੀ ਹੈਰੋਇਨ ਆ, ਇੱਥੋਂ ਪੰਜਾਬ 'ਚੋਂ ਕਿੱਥੋਂ ਆਈ ਹੈ ਕੋਲੋਂ?
ਉਹ ਉਹੀ ਮੈਂ ਕਹਿ ਰਿਹਾ ਨਾ, ਇਹ ਆਪਣੇ ਲੁਧਿਆਣਾ ਬੇਸਡ ਕੰਟੈਕਟ ਦੇ ਥਰੂ ਜੋ ਪਹਿਲਾਂ ਜੇਲ੍ਹ 'ਚ ਇਹਨੂੰ ਸੰਪਰਕ 'ਚ ਆਇਆ ਸੀ, ਉਸ ਦੇ ਥਰੂ ਹੀ ਆਪਰੇਟ ਕਰ ਰਿਹਾ ਸੀਗਾ। ਤੋ ਜਿਸ ਦੇ ਥਰੂ ਕੰਸਾਈਨਮੈਂਟ ਆਈ ਸੀ, ਉਹਦਾ ਇਹਨੂੰ ਪ੍ਰੀਲਿਮਿਨਰੀ ਨੂੰ ਨਹੀਂ ਪਤਾ ਹੈਗਾ। ਬੇਸਿਕਲੀ ਉਹਦੇ ਥਰੂ ਕੰਟੈਕਟ ਹੁੰਦਾ ਸੀ ਜੋ ਪਿੱਛੇ ਹੈਗਾ ਬੰਦਾ, ਫਿਰ ਉਸ ਦੇ ਫਰਦਰ ਦੋ ਬੰਦੇ ਕੋਈ ਦੇਣ ਆ ਜਾਂਦੇ ਸੀਗੇ।
Chain system.
ਹਾਂ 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 ਤਾਂ ਉਹ ਉਹ ਕੰਸਾਈਨਮੈਂਟ ਕਿਸ ਤਰ੍ਹਾਂ ਕੌਣ ਲੈ ਕੇ ਆਇਆ, ਉਹ ਫਿਰ ਤਫਤੀਸ਼ ਤੇ ਹੀ ਪਤਾ ਲੱਗੂਗਾ ਹਮੇਂ।
ਇਹ ਡਰੱਗ ਮਨੀ ਸਰ ਪਤਾ ਲੱਗਾ ਕਿਹੜੀ ਹੈ, ਮਾਲ ਵੇਚ ਕੇ ਆਏ ਜਾਂ ਮਾਲ ਹੋਰ ਲੈਣ ਜਾਣਾ ਸੀਗਾ ਇਹਨੇ?
ਕੀਮਤ ਕਿੰਨੀ ਹੈ ਸਰ?
ਨਹੀਂ, ਇਹ ਤਾਂ ਦੇਖੋ, ਇਸ ਦੀ ਜੋ ਰਿਕਵਰੀ ਜੋ ਹੈ, ਇਸ ਦੀ ਪੋਜੈਸ਼ਨ ਤੇ ਹੀ ਸੀਗੇ ਪੈਸੇ। ਤੋ ਆਪਾਂ ਜਬ ਡਰੱਗ ਦੇ ਹੈਰੋਇਨ ਦੇ ਕੰਸਾਈਨਮੈਂਟ ਦੇ ਨਾਲ ਹੀ ਰਿਕਵਰੀ ਹੋਈ ਹੈ, ਤਾਂ ਓਬਵੀਅਸਲੀ ਉਹ ਪ੍ਰੋਸੀਡਸ ਆਫ ਸੇਲ ਤੋਂ ਹੈਗੀ ਹੈ।
ਕਿੰਨੀ ਮਨੀ ਹੈ ਸਰ ਇਹ?
ਇਹ ਟੋਟਲ ਜੋ ਹੈਗੇ ਇੱਕ ਲੱਖ ਦੋ ਹਜ਼ਾਰ ਰੁਪਏ ਹੈਗੀ ਰਿਕਵਰੀ।
ਇਹ ਲੋਕਲ ਬੰਗੇ ਤੇ ਰਹਿਣੇ ਵਾਲਾ ਸੀ?
ਹਾਂ, ਇਹ ਪੂਨੀਆ ਪਿੰਡ ਹੈਗਾ ਸਿਟੀ banga ਦਾ, ਉਹ ਵਹੀ ਉਸੀ ਦਾ ਇਧਰ ਰਹਿਣ ਵਾਲਾ ਹੈਗਾ।
ਔਰ ਵੀ ਕੁਝ ਕੋਈ ਸਹਿਯੋਗੀ ਨੇ ਇੱਥੇ ਲੋਕਲ banga banga ਦੇ ਨਾਲ ਸਰ?
ਹਲੇ ਦੋ ਐਂਟੀਟੀ ਦੇ ਨਾਮ ਫਿਗਰ ਹੋਏ, ਪਰ ਤਫਤੀਸ਼ ਹਲੇ ਜਾਰੀ ਹੈ, ਤਾਂ ਇਸ ਕਰਕੇ ਅਸੀਂ ਨਾਮ ਨਹੀਂ ਦੱਸ ਰਹੇ।
ਸਰ, ਮੁਕੱਦਮੇ ਦੇ ਖਿਲਾਫ ਪਹਿਲੇ ਵੀ ਹੈਗੇ ਐਨਡੀਪੀਐਸ ਦੇ, ਤੇ ਇਹ ਕਿਹੜੇ ਕਿਹੜੇ ਏਰੀਏ 'ਚ ਸਾਡੇ ਸਬ ਡਿਵੀਜ਼ਨ 'ਚ ਕਿੱਥੇ ਸਪਲਾਈ ਕਰਦਾ ਹੈ ਪਹਿਲੇ?
ਹਾਂਜੀ ਹਾਂਜੀ। ਨਹੀਂ, ਦੇਖੋ, ਇਸ ਤੇ ਇੱਕ ਪਰਚਾ ਤਾਂ ਦੋ ਹਜ਼ਾਰ ਪੰਦਰਾਂ ਦਾ ਹੈਗਾ ਪੁਰਾਣਾ ਬੰਗੇ ਦਾ ਨਾ, ਇੱਕ ਦੋ ਹਜ਼ਾਰ ਜੋ ਤੇਈ ਦਾ ਇਹਦਾ ਪਰਚਾ ਹੈ, ਉਹ ਇਧਰ ਦਾ ਆਪਣਾ ਖਰੜ ਦਾ ਹੈਗਾ।
ਹਾਂਜੀ। ਖਰੜ, ਖਰੜ। ਹਾਂਜੀ।
ਤੋ ਖਰੜ ਵਾਲੇ 'ਚ ਹੀ ਇਹ ਬੇਲ ਤੇ ਬਾਹਰ ਆਇਆ ਹੋਇਆ ਸੀਗਾ।
ਇੱਕ ਇਹ ਜਿਹੜਾ ਇਹ ਜਿਹੜਾ ਜਬਰ ਜਨਾਹ ਦਾ ਮਾਮਲਾ ਕਿ
ਤੇ ਰਿਮਾਂਡ ਕਿੰਨੇ ਦਿਨ ਦਾ ਸਰ?
ਇਹ ਹਲੇ ਇਨੀਸ਼ੀਅਲੀ ਦੋ ਦਿਨ ਦੀ ਪੁਲਿਸ ਕਸਟਡੀ ਲਈ ਗਈ ਹੈ, ਤੋ ਅਗਰ ਲੱਗੂਗਾ ਕਿ ਇਸ ਦੇ ਤਫਤੀਸ਼ ਤੇ ਹੋਰ ਗੱਲ ਸਾਹਮਣੇ ਆ ਰਹੀ ਹੈ, ਤਾਂ ਫਿਰ ਉਸ ਦੇ accordingly as per law proceed ਕਰਾਂਗੇ।
ਇਹ ਸਰ ਨਸ਼ੇ ਦਾ ਕੰਮ ਕਰਦਾ ਸੀ ਜਾਂ ਕਿ ਹਥਿਆਰਾਂ ਦਾ ਵੀ ਇਹਦੇ ਕੋਲੋਂ ਹੋ ਸਕਦਾ?
ਨਹੀਂ, ਹਾਲੇ ਤੱਕ ਤਾਂ ਇਹ ਨਸ਼ੇ ਦੀ ਕੰਸਾਈਨਮੈਂਟ ਦਾ ਹੀ ਕੰਮ ਇਹਦਾ ਆਇਆ ਹੈ ਸਾਹਮਣੇ, ਬਟ ਫਿਰ ਵੀ ਕੋਈ ਗੱਲ ਪਤਾ ਲੱਗੂਗੀ ਤਫਤੀਸ਼ ਤੇ ਕਿ ਕੋਈ ਐਂਗਲ ਇਸ ਤਰ੍ਹਾਂ ਦਾ ਵੀ ਹੈਗਾ ਕਿ ਵੈਪਨਸ ਵਾਲੀ ਕੋਈ ਬਾਤ ਹੈਗੀ ਹੈ, ਤਾਂ ਵੀ ਇਨਵੈਸਟੀਗੇਟ।
ਸਰ, ਜਿਹੜੇ ਚਾਰੇ ਮਾਮਲੇ ਹੈਗੇ ਆ, ਅਦਾਲਤ ਦੇ ਵਿਚਾਰ ਅਧੀਨ ਹੈ ਜਾਂ ਇਹਨਾਂ ਦੇ ਵਿੱਚ ਕੋਈ ਫੈਸਲਾ ਵੀ ਹੋ ਚੁੱਕਾ?
ਨਹੀਂ, ਇਸ 'ਚ ਜੋ ਇੱਕ ਮੈਟਰ ਹੈਗਾ ਨਾ, ਤੇ ਇਹ ਤਾਂ ਤੇਈ ਦਾ ਹੀ ਹੈਗਾ ਖਰੜ ਵਾਲਾ, ਤੋ ਇਹ ਤੋਂ ਇਸ ਦੀ ਬੇਲ ਤੇ ਆਇਆ ਹੋਇਆ ਸੀ।
ਹਾਂਜੀ।
ਦੋ ਹਜ਼ਾਰ ਉੱਨੀ ਵਾਲਾ ਜੋ ਮੈਟਰ ਹੈਗਾ, ਇਹ ਇੱਕ ਵਾਰ ਦੇਖ ਲੈਂਦੇ।
ਰਾਜੀਨਾਮਾ ਕੋਈ ਬਰੀ। ਇੱਕ ਵਾਲਾ ਸਰ, ਪੰਦਰਾਂ ਵਾਲਾ ਬਰੀ ਹੋਈ।
ਦੋ ਦੋ ਤਿੰਨ।
ਪੰਦਰਾਂ ਵਾਲੇ 'ਚ ਇਹਦੀ ਇਕਵਿਟਲ ਹੋਈ ਹੋਈ ਹੈ।